ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਸਾਨੂੰ ਪਿਛਲੇ ਦਿਨੀ ਕੇਂਦਰ ਸਰਕਾਰ ਦੀ ਸਪੈਸ਼ਲ ਅਸੈਸਮੈਂਟ ਗ੍ਰਾਂਟ ਆਈ ਸੀ 27 ਕਰੋੜ ਦੀ। ਉਹਦੇ ਅਸੀਂ ਟੈਂਡਰ ਲਾ ਕੇ ਤੇ ਲਗਭਗ ਪਿਛਲੇ ਮਹੀਨੇ 12 ਤਰੀਕ ਨੂੰ ਅਸੀਂ ਵਰਕ ਆਰਡਰ ਕਰ ਦਿੱਤੇ, ਜਿਹਨੂੰ ਅੱਜ ਲਗਭਗ ਮਹੀਨਾ ਹੀ ਹੋ ਗਿਆ। ਤੇ ਉਹ ਕੰਮ ਜਿਹੜੇ ਆ ਇੱਕ ਦੋ ਸਟਾਰਟ ਕਰਾਏ ਗਏ ਆ ਤੇ ਜਿਹੜੇ ਬਾਕੀ 6 ਸੜਕਾਂ ਨੇ ਉਹਨਾਂ ਦੇ ਕੰਮ ਸਟਾਰਟ ਨਹੀਂ ਕਰਾਏ ਗਏ। ਉਹਦੇ ਵਿੱਚ ਕਿਸੇ ਕਾਗਜ਼ੀ ਲਿਖਤ ਪੜਤ ਦੀ ਕੋਈ ਜ਼ਰੂਰਤ ਵੀ ਨਹੀਂ ਗੀ, ਸਿਰਫ ਐਮਐਲਏ ਸਾਹਿਬ ਦਾ ਮਹੂਰਤ ਕਰਨ ਦਾ ਟਾਈਮ ਨਹੀਂ ਲੱਗ ਰਿਹਾ। ਤੇ 31 ਮਾਰਚ ਨੂੰ ਇਹ ਜਿਹੜੇ ਫੰਡ ਆਏ ਨੇ ਸਾਨੂੰ, ਇਹ ਲੈਪਸ ਹੋ ਜਾਣੇ ਆ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਇਹਨੂੰ ਇੱਕ ਇੱਕ ਦਿਨ ਜਿਹੜਾ ਬਹੁਤ ਹੀ ਜ਼ਿਆਦਾ ਕੀਮਤੀ ਆ, ਇਹਨੂੰ ਛੇਤੀ ਤੋਂ ਛੇਤੀ ਸਾਨੂੰ ਕੰਮ ਕਰਾਉਣੇ ਚਾਹੀਦੇ ਨੇ। ਅੱਜ ਸਾਡੇ ਕੋਲੋਂ ਚੰਡੀਗੜ੍ਹ ਦੇ ਉੱਤੋਂ ਚੀਫ ਇੰਜੀਨੀਅਰ ਸਾਹਿਬ ਵੀ ਆਏ ਸੀ, ਜਿਹੜੇ ਕੰਮਾਂ ਨੂੰ ਚੈੱਕ ਕਰਨ ਆਏ ਸੀ ਤੇ ਕੰਮ ਕੋਈ ਸਟਾਰਟ ਹੀ ਨਹੀਂ ਹੋਏ। ਉਹ ਵੀ ਡਿਪਾਰਟਮੈਂਟ ਵਾਲੇ ਸਾਡੇ ਐਮਈ ਬ੍ਰਾਂਚ ਦੇ ਸਾਰਿਆਂ ਨੂੰ ਕਹਿ ਕੇ ਗਏ ਨੇ ਕਿ ਤੁਸੀਂ ਕੰਮ ਸਟਾਰਟ ਨਹੀਂ ਕਰ ਰਹੇ, ਤੁਹਾਡੇ ਜਿਹੜੇ ਫੰਡ ਨੇ ਇਹ ਲੈਪਸ ਹੋ ਜਾਣੇ 31 ਮਾਰਚ ਨੂੰ। ਇਸ ਕਰਕੇ ਕੰਮ ਜਿਹੜੇ ਛੇਤੀ ਸਟਾਰਟ ਕਰਨੇ ਚਾਹੀਦੇ ਆ। ਐਮਐਲਏ ਸਾਹਿਬ, ਸਾਨੂੰ ਛੇਤੀ ਤੋਂ ਛੇਤੀ ਇਹਨਾਂ ਦੇ ਮਹੂਰਤ ਕਰੋ, ਤੁਹਾਡਾ ਟਾਈਮ ਨਹੀਂ ਲੱਗਣ ਡਿਆ, ਇੱਕ ਇੱਕ ਦਿਨ ਜਿਹੜਾ ਬੜਾ ਕੀਮਤੀ ਜਾਣ ਡਿਆ। ਤੇ ਜਿਹੜੀਆਂ ਬੜੀਆਂ ਜ਼ਰੂਰੀ ਸੜਕਾਂ ਨੇ, ਜਿੱਦਾਂ ਡੀਲੈਕਸ ਮੋੜ ਤੋਂ ਲੈ ਕੇ ਅਲੀਵਾਲ ਰੋਡ ਤੱਕ ਸੜਕ ਆ, ਉਹ ਬਹੁਤ ਹੀ ਟੁੱਟੀ ਆ, ਖਰਾਬ ਸੜਕ ਆ, ਉਹ ਸਾਰਿਆਂ ਨਾਲੋਂ ਪਹਿਲਾਂ ਸਾਨੂੰ ਸਟਾਰਟ ਕਰਨੀ ਚਾਹੀਦੀ। ਸਾਰੀਆਂ ਹੀ ਸੜਕਾਂ ਬੜੀ ਜ਼ਰੂਰੀ ਨੇ। 8 ਸੜਕਾਂ ਨੇ, ਜਿਨ੍ਹਾਂ ਦੇ ਵਿੱਚ ਡੀਲੈਕਸ ਪੁਲੀ ਵਾਲੀ ਸੜਕ ਆ, ਦੂਜਾ ਡੇਰਾ ਰੋਡ ਤੇ ਪੁਲ ਦੇ ਥੱਲੇ ਦੋਵਾਂ ਪਾਸੇ ਤੇ, ਫਿਰ ਸਾਡੇ ਕਾਰਪੋਰੇਸ਼ਨ ਚੌਂਕ ਤੋਂ ਲੈ ਕੇ ਤੇ ਹਸਲੀ ਦੇ ਪੁਲ ਤੱਕ, ਫਿਰ ਸੁੱਖਾ ਸਿੰਘ ਮਤਾਬ ਸਿੰਘ ਚੌਂਕ ਤੋਂ ਲੈ ਕੇ ਤੇ ਕਾਹਨੂੰਵਾਨ ਰੋਡ ਤੱਕ, ਫਿਰ ਆਪਣਾ ਪੁਲਿਸ ਚੌਂਕੀ ਤੋਂ ਲੈ ਕੇ ਤੇ ਕੋਟ ਰੋਡ ਤੋਂ ਲੈ ਕੇ ਜਲੰਧਰ ਗੁਰਦਾਸਪੁਰ ਰੋਡ ਤੱਕ, ਫਿਰ ਮੁਰਗੀ ਮਹੱਲੇ ਫਾਟਕ ਤੋਂ ਲੈ ਕੇ ਦਾਣਾ ਮੰਡੀ ਤੱਕ, ਫਿਰ ਬਾਬਾ ਦਰਸ਼ਨ ਜੀ ਤੋਂ ਮੰਦਰ ਤੋਂ ਲੈ ਕੇ ਤੇ ਅਚਲੀ ਗੇਟ ਤੱਕ, ਫਿਰ ਹਸਲੀ ਦੇ ਪੁਲ ਤੋਂ ਲੈ ਕੇ ਤੇ ਬਾਈਪਾਸ ਤੱਕ। ਇਹ 8 ਸੜਕਾਂ ਨੇ ਜਿਹੜੀਆਂ ਸਾਨੂੰ 27 ਕਰੋੜ ਰੁਪਈਆ ਸੈਂਟਰ ਦੀ ਅਸੈਸਮੈਂਟ ਗ੍ਰਾਂਟ ਤੋਂ ਆਇਆ ਸੀ। ਤੇ ਇਹ ਦਿਨ ਦਿਨ ਲੇਟ ਕਰਦਿਆਂ ਕਰਦਿਆਂ ਅੱਜ ਮਹੀਨਾ ਹੋ ਗਿਆ ਵਰਕ ਆਰਡਰ ਦਿੱਤਿਆਂ, ਅਜੇ ਤੱਕ ਸਾਰੇ ਕੰਮ ਸਟਾਰਟ ਨਹੀਂ ਹੋਏ। ਦੋ ਕੰਮ ਸਟਾਰਟ ਕੀਤੇ ਨੇ ਜਿਹੜੇ ਕਿ ਬਾਅਦ ਚ ਵੀ ਹੋ ਸਕਦੇ ਸੀ ਤੇ ਕੋਈ ਐਸੀ ਗੱਲ ਨਹੀਂ। ਜਿਹੜੀਆਂ ਟੁੱਟੀਆਂ ਸੜਕਾਂ ਮੈਂ ਨਾ ਕਿ ਉਹ ਸਾਰਿਆਂ ਨਾਲੋਂ ਪਹਿਲਾਂ ਬਣਨੀਆਂ ਚਾਹੀਦੀਆਂ ਨੇ। ਤੇ ਐਮਐਲਏ ਸਾਹਿਬ ਨੇ ਸਿਰਫ ਇੱਕ ਸਿਆਸੀ ਲਾਹਾ ਲੈਣ ਵਾਸਤੇ ਦਿਨੋਂ ਦਿਨ ਆਪਣਾ ਦੱਸਣਾ ਕਿ ਮੈਂ ਕੰਮ ਸਟਾਰਟ ਕਰਾ ਰਿਹਾ, ਪਰ ਸਾਡਾ ਬਟਾਲੇ ਸ਼ਹਿਰ ਦਾ ਬਹੁਤ ਭਾਰੀ ਨੁਕਸਾਨ ਹੋਊਗਾ ਜੇ ਗ੍ਰਾਂਟ ਵਾਪਸ ਚਲ ਗਈ। ਤੇ ਕਾਰਪੋਰੇਸ਼ਨ ਨੇ ਸਾਰਿਆਂ ਨਾਲੋਂ ਪਹਿਲਾਂ ਐਸਟੀਮੇਟ ਲਾਉਣੇ ਸੀ, ਫਿਰ ਟੈਂਡਰ ਲਾਉਣੇ, ਹਾਊਸ ਨੇ ਪਾਸ ਕੀਤਾ, ਫਿਰ ਅਸੀਂ ਟੈਂਡਰ ਲਾਏ। ਉਸ ਤੋਂ ਬਾਅਦ ਚ ਲਾਸਟ ਦੇ ਉੱਤੇ ਐਫਐਨਸੀਸੀ ਦੀ ਸਾਡੀ ਕਮੇਟੀ ਨੇ ਇਹਨਾਂ ਨੂੰ ਵਰਕ ਆਰਡਰ ਦੇਣੇ ਹੁੰਦੇ ਆ, ਜਿਹੜੇ ਕਿ ਅਸੀਂ 12 ਤਰੀਕ ਨੂੰ ਦੇ ਦਿੱਤੇ ਸੀਗੇ ਤੇ 13-14 ਤਰੀਕ ਤੱਕ ਹੱਦ ਕੰਮ ਸਟਾਰਟ ਹੋਣੇ ਚਾਹੀਦੇ ਸੀ। ਵੇਖੋ, ਕਈ ਸੜਕਾਂ ਦੇ ਉੱਤੇ ਜਿੱਦਾਂ ਡੀਲੈਕਸ ਪੁਲੀ ਦੇ ਉੱਤੇ ਅੱਜ 20-25 ਦਿਨ ਹੋ ਗਿਆ, ਠੇਕੇਦਾਰਾਂ ਨੇ ਪੱਥਰ ਵੀ ਲਾ ਕੇ ਰੱਖਿਆ, ਪਰ ਐਮਐਲਏ ਸਾਹਿਬ ਕੋਲ ਟਾਈਮ ਨਹੀਂ ਲੱਗ ਰਿਹਾ ਕਿ ਮੈਂ ਉਹਦੇ ਤੇ ਜਾ ਕੇ ਮਹੂਰਤ ਕਰਦਾ। ਮਹੂਰਤ ਵੀ ਸਿਰਫ ਇੱਕ ਪੋਲੀਟੀਕਲ ਸਟੰਟ ਆ ਕਿ ਜਾ ਕੇ ਉੱਥੇ ਕਹਿਣਾ ਜੀ ਮੈਂ ਕੰਮ ਸਟਾਰਟ ਕਰਾ ਰਿਹਾ, ਜਦੋਂ ਕਿ ਵੇਖੋ ਇਹ ਸਾਰੇ ਪ੍ਰੋਸੈਸ ਦੇ ਵਿੱਚ ਇਹਨਾਂ ਦੇ ਕਿਤੇ ਸਾਈਨਾਂ ਦੀ ਲੋੜ ਨਹੀਂ, ਕਿਸੇ ਕੰਮ ਦੀ ਜ਼ਰੂਰਤ ਨਹੀਂ, ਸਿਰਫ ਸਰਕਾਰ ਦਾ ਦਬਕਾ ਮਾਰ ਕੇ ਅਫਸਰਾਂ ਨੂੰ, ਠੇਕੇਦਾਰਾਂ ਨੂੰ ਕਿ ਨਹੀਂ ਵੀ ਜਿੰਨਾ ਚਿਰ ਮੈਂ ਮਹੂਰਤ ਨਹੀਂ ਕਰਦਾ, ਓਨਾ ਚਿਰ ਤੁਸੀਂ ਕੰਮ ਨਹੀਂ ਕਰਨਾ। ਚਲੋ ਤੁਸੀਂ ਇਹ ਵੀ ਕੰਮ ਕਰ ਲਓ, ਪਰ ਦਿਨ ਬਹੁਤ ਥੋੜ੍ਹੇ ਰਹਿ ਗਏ ਨੇ, ਜਿਹਦੀ ਵਜ੍ਹਾ ਦੇ ਨਾਲ ਸਰਕਾਰ ਨੇ ਸਾਡੀ ਗ੍ਰਾਂਟ ਜਿਹੜੀ ਹੈ ਲੈਪਸ ਹੋ ਜਾਣੀ 31 ਮਾਰਚ ਨੂੰ, ਤੇ ਦਿਨ ਵੇਖ ਲਓ ਕਿੰਨੇ ਰਹਿ ਗਏ ਨੇ ਤੇ ਕੰਮ ਜਿਹੜੇ ਬਹੁਤ ਜ਼ਿਆਦੇ ਆ, ਤੇ ਆਹ ਮਹੂਰਤ ਦੀ ਵਜ੍ਹਾ ਨਾਲ ਹੀ ਅੱਜ ਇੱਕ ਮਹੀਨਾ ਜਿਹੜਾ ਸਾਡਾ ਵੇਸਟ ਹੋ ਗਿਆ। ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਆਪਣਾ ਇਹਨੂੰ ਛੇਤੀ ਤੋਂ ਛੇਤੀ ਜੇ ਤੁਸੀਂ ਕਰਨਾ ਵੀ ਹੈ ਡਰਾਮਾ ਤੇ ਕਰ ਲਓ, ਪਰ ਕੰਮ ਤੇ ਛੇਤੀ ਸਟਾਰਟ ਕਰਾਓ। ਮਹੂਰਤ ਤੇ ਸਿਰਫ ਇੱਕ ਪੋਲੀਟੀਕਲ ਡਰਾਮਾ ਹੈ, ਜਦੋਂ ਕਿ ਵਰਕ ਆਰਡਰ ਤੋਂ ਬਾਅਦ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਠੇਕੇਦਾਰ ਵੀ ਰੈਡੀ ਬੈਠੇ ਨੇ, ਇਹਨਾਂ ਦਾ ਪੱਥਰ ਕਹਿੰਦੇ ਨੇ, ਪੱਥਰ ਵੀ ਉਹਨਾਂ ਲਾ ਕੇ ਰੱਖਿਆ, ਪਰ ਇਹ ਪਤਾ ਨਹੀਂ ਕਿਹੜੀ ਵਜ੍ਹਾ ਨਾਲ ਉੱਥੇ ਜਾ ਕੇ ਮਹੂਰਤ ਨਹੀਂ ਕਰਦੇ ਤੇ ਉਹ ਡਰਦੇ ਵਿਚਾਰੇ ਮੁਲਾਜ਼ਮ ਵੀ ਆਂਹਦੇ ਨੇ ਕਿ ਅਸੀਂ ਕੀ ਕਰੀਏ। ਅੱਜ ਸਾਡੇ ਚੰਡੀਗੜ੍ਹੋਂ ਚੀਫ ਇੰਜੀਨੀਅਰ ਆਏ ਸੀਗੇ ਸਿਰਫ ਇਹ ਕੰਮ ਚੈੱਕ ਕਰਨ ਵਾਸਤੇ ਕਿ ਵੀ ਕੰਮ ਕਿਉਂ ਨਹੀਂ ਸਟਾਰਟ ਹੋ ਰਹੇ, ਤੇ ਫਿਰ ਉਹ ਵਿੱਚੋਂ ਗੱਲ ਨਿਕਲੀ ਜੀ ਐਮਐਲਏ ਸਾਹਿਬ ਆਂਹਦੇ ਮੈਂ ਮਹੂਰਤ ਕਰਾਂਗਾ, ਫਿਰ ਕੰਮ ਸਟਾਰਟ ਕਰਨੇ। ਗ੍ਰਾਂਟ ਆਈ ਪਈ ਆ, ਕੰਮ ਸਾਰਾ ਰੈਡੀ ਆ, ਵਰਕ ਆਰਡਰ ਕੱਟੇ ਗਏ ਨੇ, ਫਿਰ ਕਿਉਂ ਨਹੀਂ ਕੰਮ ਸਟਾਰਟ ਹੁੰਦੇ? ਠੇਕੇਦਾਰ ਤਿਆਰ ਨੇ। ਤੇ ਇਹਨਾਂ ਨੇ ਜਿਹੜਾ ਮਹੂਰਤ ਕੀਤੇ ਨੇ ਉਹ ਵੀ ਦੋ ਸੜਕਾਂ ਦੇ ਕੀਤੇ ਨੇ, ਜਿਹੜੇ ਕਿ ਬਾਅਦ ਚ ਵੀ ਹੋ ਜਾਂਦੇ ਤੇ ਕੋਈ ਗੱਲ ਨਹੀਂ। ਜਿਹੜੀਆਂ ਜ਼ਿਆਦੀਆਂ ਸੜਕਾਂ ਟੁੱਟੀਆਂ ਨੇ, ਮੈਂ ਸਮਝਦਾ ਕਿ ਉਹਨਾਂ ਨੂੰ ਪਹਿਲੋਂ ਸਟਾਰਟ ਕਰਾਉਣਾ ਚਾਹੀਦਾ। ਹੁਣ ਇੱਕ ਮਹੀਨਾ ਜਿਹੜਾ ਟਾਈਮ ਵੇਸਟ ਕੀਤਾ, ਸਿਰਫ ਆਹ ਮਹੂਰਤਾਂ ਨੇ ਸਾਡਾ ਇੱਕ ਮਹੀਨਾ ਟਾਈਮ ਵੇਸਟ ਕਰ ਦਿੱਤਾ। ਤੇ ਜੇ ਬਾਅਦ ਚ ਵੀ ਇਹ ਕਰਕੇ ਵੀ ਉਹਨਾਂ ਨੂੰ ਨਹੀਂ ਕਰਨ ਦਿੰਦੇ, ਇਹ ਤੇ ਫਿਰ ਤੁਹਾਡੇ ਸਾਹਮਣੇ ਹੀ ਹੈ ਕਿ ਬਟਾਲੇ ਦੇ ਦੋਖੀ ਨੇ, ਉਹਦੀ ਕੰਮ ਕਰਨ ਵਾਲੀ ਤੇ ਇਹਨਾਂ ਦੀ ਫਿਰ ਨੀਅਤ ਹੀ ਨਹੀਂ ਹੈਗੀ। ਨਹੀਂ ਕਰ ਰਿਹਾ ਸਾਡੇ ਵੱਲੋਂ ਤੇ ਵੇਖੋ ਵਰਕ ਆਰਡਰ ਤੱਕ ਅਖੀਰ ਹੁੰਦਾ, ਸਾਰਾ ਕੰਮ ਤੇ ਕਾਰਪੋਰੇਸ਼ਨ ਦਾ। ਕਾਰਪੋਰੇਸ਼ਨ ਨੇ ਵੇਖੋ ਐਸਟੀਮੇਟ ਲਾਉਣ ਤੋਂ ਬਾਅਦ ਹਾਊਸ ਨੇ ਪਾਸ ਕਰਨੇ ਹੁੰਦੇ, ਹਾਊਸ ਤੋਂ ਬਾਅਦ ਚੰਡੀਗੜ੍ਹੋਂ ਪਾਸ ਹੋਣੇ ਹੁੰਦੇ ਨੇ, ਫਿਰ ਉਹ ਤੋਂ ਬਾਅਦ ਅਸੀਂ ਟੈਂਡਰ ਲਾਉਣਾ ਸੀਗਾ, ਟੈਂਡਰ ਲਾਉਣ ਤੋਂ ਬਾਅਦ ਫਿਰ ਅਸੀਂ ਵਰਕ ਆਰਡਰ ਕੱਟਣਾ, ਉਹ ਵੀ ਅਸੀਂ ਵਰਕ ਆਰਡਰ ਕੱਟੇ ਨੂੰ ਅੱਜ ਇੱਕ ਪੂਰਾ ਮਹੀਨਾ ਹੋ ਗਿਆ। ਤੇ ਉਹਦਾ ਕਾਰਨ ਤੇ ਇਹ ਨਾ ਕਿ ਉਹਨਾਂ ਨੂੰ ਜਦੋਂ ਮੈਂ ਪੁੱਛਦਾ ਤੇ ਚੰਡੀਗੜ੍ਹ ਵਾਲਿਆਂ ਵੀ ਅੱਜ ਚੀਫ ਇੰਜੀਨੀਅਰ ਭੇਜਿਆ ਤੇ ਉਹਨਾਂ ਵੀ ਇਹੀ ਜਵਾਬ ਦਿੱਤਾ ਜੀ ਮਹੂਰਤ ਨਹੀਂ ਹੋ ਰਹੇ। ਵੇਖੋ ਉੱਥੇ ਵੇਖੋ ਪੱਥਰ ਲੱਗੇ ਆ, ਅੱਜ 20 ਦਿਨ ਤੇ ਮੇਰੇ ਖਿਆਲ ਹੋ ਗਏ ਆ ਉੱਥੇ ਪੱਥਰ ਲੱਗੇ ਨੂੰ, ਤੇ ਉਹਦਾ ਕਾਰਨ ਕੀ ਹੈ, ਕਿਉਂ ਨਹੀਂ ਕੰਮ ਸਟਾਰਟ ਹੁੰਦਾ? ਮੈਂ ਠੇਕੇਦਾਰਾਂ ਨੂੰ ਰੋਜ਼ ਪੁੱਛਦਾ, ਮੈਂ ਆਪਣੇ ਐਕਸੀਅਨ ਸਾਹਿਬ ਨੂੰ, ਐਸਡੀਓ ਸਾਹਿਬ ਨੂੰ, ਸਾਰਿਆਂ ਨੂੰ ਪੁੱਛਦਾ ਵੀ ਕੰਮ ਨਹੀਂ ਸਟਾਰਟ ਹੁੰਦੇ। ਉਹ ਰੋਜ਼ ਮੈਨੂੰ ਇੱਕ ਹੀ ਗੱਲ ਦੱਸਦੇ ਆ ਜੀ ਐਮਐਲਏ ਸਾਹਿਬ ਦਾ ਟਾਈਮ ਨਹੀਂ ਲੱਗਾ, ਅਜੇ ਮਹੂਰਤ ਨਹੀਂ ਹੋਏ। ਤੇ ਮਹੂਰਤ ਤੋਂ ਸਿਵਾ ਹੋਰ ਕੋਈ ਤੰਗੀ ਨਹੀਂ ਹੈਗੀ। ਕੰਮ ਸਾਡੇ ਕਾਰਪੋਰੇਸ਼ਨ ਦੇ ਨੇ, ਕਾਰਪੋਰੇਸ਼ਨ ਦਾ ਹੀ ਮਹੂਰਤ ਹੋਣਾ ਚਾਹੀਦਾ। ਪੱਥਰ ਵੀ ਜਿਹੜਾ ਆ ਮੇਅਰ ਦਾ, ਕੌਂਸਲਰ ਦਾ ਤੇ ਸਾਡੇ ਇੰਜੀਨੀਅਰ ਵਿੰਗ ਦਾ ਨਾਂ ਲਿਖਣੇ ਚਾਹੀਦੇ ਆ। ਪਰ ਅਸੀਂ ਤੇ ਉਹ ਇਹਨਾਂ ਨੂੰ ਆਹੁੰਦੇ ਆ ਕਿ ਟਾਈਮ ਹਰਜ ਨਾ ਕਰੋ, ਪੈਸੇ ਖਰਾਬ ਨਾ ਕਰੋ। ਜਦੋਂ ਅਸੀਂ ਕੰਮ ਕਰਾਵਾਂਗੇ ਲੋਕਾਂ ਨੂੰ ਖੁਦ ਹੀ ਪਤਾ ਲੱਗ ਜਾਣਾ ਕਿ ਕੌਣ ਕੰਮ ਕਰਾ ਰਿਹਾ। ਸਮਝਿਆ, ਸਾਰੇ ਹਾਊਸ ਨੇ ਫੈਸਲਾ ਕੀਤਾ ਕਿ ਜਿਹੜੀਆਂ ਸੜਕਾਂ ਨੇ ਇਹ ਚੰਗੀਆਂ ਹੋਣੀਆਂ ਬਹੁਤ ਜ਼ਰੂਰਤ ਨੇ।
ਇਹ ਅਸੀਂ ਸਾਰੀਆਂ ਜਿਹੜੀਆਂ ਰਹਿੰਦੀਆਂ ਸੜਕਾਂ ਸੀ, ਉਹਨਾਂ ਨੂੰ ਅਸੀਂ ਪਾਸ ਕਰਕੇ ਤੇ ਟੈਂਡਰ ਲਾ ਕੇ ਵਰਕ ਆਰਡਰ ਕੱਟ ਦਿੱਤੇ ਨੇ। ਤੁਸੀਂ ਇਹ 8-10 ਸੜਕਾਂ ਬਣ ਲੈਣ ਦਿਓ, ਤੁਸੀਂ ਵੇਖੋ ਸ਼ਹਿਰ 'ਚ ਕੋਈ ਤੁਹਾਨੂੰ ਮਾੜੀ ਸੜਕ ਨਜ਼ਰ ਨਹੀਂ ਆਊਗੀ। ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲ MDF fund ਹੁੰਦਾ, ਮਿਊਨਿਸਪਲ ਡਿਪਾਰਟਮੈਂਟ ਦਾ ਫੰਡ ਹੁੰਦਾ, ਉਹਦੇ ਲਈ ਵੀ ਸਾਨੂੰ ਸਰਕਾਰ ਨੇ ਭੇਜਿਆ ਸੀਗਾ ਕਿ ਤੁਸੀਂ 5 ਕਰੋੜ ਦੇ ਕੋਈ ਕੰਮ ਕਰਾ ਲਓ, ਅਸੀਂ ਤੁਹਾਨੂੰ ਗ੍ਰਾਂਟ ਭੇਜ ਦੇਵਾਂਗੇ। ਉਹ ਅਸੀਂ ਜਿਹੜੀ ਸ਼ਹਿਰ ਦੀ ਸਰਕਲ ਰੋਡ ਆ, ਉਹਦਾ ਐਸਟੀਮੇਟ ਲਾ ਕੇ ਭੇਜਿਆ, ਟੈਂਡਰ ਲਾ ਕੇ ਬਾਅਦ ਚ ਉਹਦਾ ਵੀ ਅਸੀਂ ਵਰਕ ਆਰਡਰ ਕੱਟ ਦਿੱਤਾ। ਉਹ ਵੀ ਜਿਹੜਾ ਕੰਮ ਆ ਮਹੂਰਤ ਹੱਥੋਂ ਖਲੋਤਾ ਪਿਆ। ਉਹ ਕੰਮ ਹੈਗਾ ਸਾਡਾ ਕੋਈ 5 ਕੁ ਕਰੋੜ ਦਾ। ਤੇ ਸਰਕਲ ਰੋਡ ਵੀ ਸਾਰੀ ਜਿਹੜੀ ਆ RMC ਦੀ ਬਣ ਜੇ ਤੇ ਤੁਸੀਂ ਵੇਖੋ ਸ਼ਹਿਰ ਜਿਹੜਾ ਸਾਰਾ ਹੀ ਸੀਮੈਂਟ ਦੀਆਂ ਸੜਕਾਂ ਨਾਲ ਭਰ ਜੇਗਾ ਤੇ ਸਾਨੂੰ ਕੋਈ 20-30 ਸਾਲ ਜਿਹੜਾ ਸੜਕਾਂ ਵੱਲ ਵੇਖਣ ਦੀ ਜ਼ਰੂਰਤ ਨਹੀਂ ਪਏਗੀ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਆ, ਜਿੰਨੇ ਵੀ ਅਸੀਂ ਵਰਕ ਆਰਡਰ ਕੱਟੇ ਨੇ, ਹੁਣ 72 ਕਰੋੜ ਦੇ ਕੱਟੇ ਸੀਗੇ, ਜਿਹਦੇ ਚੋਂ 45 ਕਰੋੜ ਦੇ ਅਸੀਂ MC fund ਚੋਂ ਕੱਟੇ ਸੀਗੇ, 27 ਕਰੋੜ ਦੇ ਅਸੀਂ ਸੈਂਟਰ ਗ੍ਰਾਂਟ ਚੋਂ ਕੱਟੇ। ਉਹਦੇ ਚੋਂ ਵੀ ਮੈਂ ਟੈਂਡਰ ਹੋਣ ਤੋਂ ਬਾਅਦ ਵਰਕ ਆਰਡਰ ਕੱਟਣ ਲੱਗਿਆ, ਮੈਂ ਠੇਕੇਦਾਰਾਂ ਨਾਲ ਗੱਲਬਾਤ ਕਰਕੇ ਜਿਹੜਾ 3 ਕਰੋੜ ਰੁਪਈਆ ਆ ਕਾਰਪੋਰੇਸ਼ਨ ਨੂੰ ਬਚਾ ਕੇ ਦਿੱਤਾ। ਉਹਨਾਂ ਕੋਲੋਂ ਮੈਂ 3% ਹੋਰ ਲੈਸ ਕਰਾਈ ਤੇ ਉਹਨਾਂ ਨਾਲ ਹੀ ਸਾਨੂੰ 3 ਕਰੋੜ ਰੁਪਈਆ ਲਗਭਗ ਜਿਹੜਾ ਕਾਰਪੋਰੇਸ਼ਨ ਨੂੰ ਬਚਤ ਹੋਈ ਆ।